ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੌ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਵੀਰਾਂ ਦੇ ਮੰਨ ਕੇ ਚੱਲੋ ਵੀ ਘਰੇਲੂ ਪਸ਼ੂ ਜਿਹੜੇ ਵੀਰ ਪਾਲਦੇ ਆ, ਤੋਕੜ ਮੱਝਾਂ ਲੈ ਕੇ ਤਿਆਰ ਕਰਦੇ ਆ ਚੰਗੀਆਂ ਦੁੱਧ ਵਾਲੀਆਂ, ਤੇ ਇਹਨਾਂ ਦੇ ਵਿੱਚੋਂ ਚਾਰ ਵੀਰਾਂ ਦੀਆਂ ਮੱਝਾਂ ਸੇਲ ਆ, ਗੱਭਣਾ ਸੂਣ ਨੂੰ ਹਾਜ਼ਰ ਆ। ਕੱਲੇ ਕੱਲੇ ਨਾਗ ਬਾਰੇ ਡਿਟੇਲ ਆਪਾਂ ਇਨਫੋਰਮੇਸ਼ਨ ਵੀਰ ਤੋਂ ਲੈ ਕੇ ਦਿੰਨੇ ਆ। ਸੋ ਲਗਭਗ ਵੀਰਾਂ ਦੇ ਵੀਹ ਪੱਚੀ ਨਾਗ ਹੋਣਗੇ ਘਰੇ ਰੱਖੇ ਹੋਏ ਆ। ਤੋਕੜ ਮੱਝਾਂ ਤੋਂ ਵੀਰਾਂ ਨੇ ਮੰਨ ਕੇ ਚਲੋ ਵੀ ਵਧੀਆ ਸੈਟਅਪ ਤਿਆਰ ਕਰੀ ਬੈਠੇ। ਆਓਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਵੀਰੇ ਆਪਣਾ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰੇ ਨਾਮ ਮੇਰਾ ਰਣਧੀਰ ਸਿੰਘ ਆ, ਪਿੰਡ ਮਹਿਲ ਖੁਰਦ, ਜ਼ਿਲ੍ਹਾ ਬਰਨਾਲਾ ਦਾ ਜੀ।
ਬਰਨਾਲੇ ਜ਼ਿਲ੍ਹੇ ਦਾ ਮਹਿਲ ਕਲਾਂ ਤੋਂ ਦੂਰ ਆ ਗਿਆ ਦੋ ਕਿਲੋਮੀਟਰ ਤੇ ਮਹਿਲ ਖੁਰਦ।
ਦੋ ਕਿਲੋਮੀਟਰ ਮਹਿਲ ਕਲਾਂ ਤੋਂ ਜੀ, ਮੰਨ ਲਓ ਵੱਡੇ ਰੋਡ ਤੋਂ ਸਾਈਡ ਤੇ ਪੈਂਦਾ ਗਾ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ
ਮੋਬਾਈਲ ਹੈਗਾ ਸਤਾਸੀ ਦੋ ਸੌ ਉਨਾਸੀ ਤੇਤੀ ਤਿੰਨ ਸੌ ਦੋ ਤੇ ਦੂਜਾ ਨੰਬਰ ਆ ਜੀ ਅਠਾਨਵੇਂ ਪੰਜ ਸੌ ਅਠਵੰਜਾ ਉਣਹੱਤਰ ਅੱਠ ਸੌ ਬਾਨਵੇਂ।
ਅਠਾਨਵੇਂ ਪੰਜ ਸੌ ਅਠਵੰਜਾ ਉਣਹੱਤਰ ਅੱਠ ਸੌ ਬਾਨਵੇਂ।
ਉਣਹੱਤਰ ਅੱਠ ਸੌ ਬਾਨਵੇਂ ਜੀ। ਬਾਨਵੇਂ।
ਤੇ ਆਪਾਂ ਵਪਾਰ ਤਾਂ ਵੈਸੇ ਕਰਦੇ ਨਹੀਂ ਹਨਾ?
ਨਹੀਂ ਵੀਰੇ, ਵਪਾਰ ਨਹੀਂ ਕਰਦੇ ਆਪਾਂ, ਤੋਕੜ ਫੰਡਰ ਮੈਸਾਂ ਲੈ ਕੇ ਪਾਲ ਕੇ ਵੇਚਦੇ ਹਾਂ।
ਠੀਕ ਹੈ, ਵੀ ਤੋਕੜ ਮੱਝਾਂ ਲੈ ਲੈਣੇ ਜਮਾ ਰਿਪੀਟ ਹੋ ਜਾ ਖਾਲੀ।
ਹਾਂ ਹਾਂ ਜੀ, ਜਮਾ ਖਾਲੀ ਮੱਝਾਂ ਫੰਡਰ।
ਠੀਕ ਹੈ, ਫਿਰ ਤਜਰਬਾ ਵਗੈਰਾ ਕੀ ਹੈ ਜਾਂ ਕਿ ਮੰਨ ਕੇ ਚੱਲ ਵੀ ਮਿਹਨਤੀ ਹੈ ਬਸ?
ਬਾ ਮਿਹਨਤ ਆ ਵੀਰੇ, ਤਜਰਬਾ ਕੀ ਹੈਗਾ, ਮਿਹਨਤ ਆ ਗਈ। ਮੰਨ ਲਓ ਆਪਦੀ ਕਰਦੇ ਆ, ਘਰੇ ਰੱਖੀਆਂ ਵੀ ਆਪ ਸਾਂਭਦੇ ਆ ਸਾਰੇ ਪਸ਼ੂ, ਕੋਈ ਐ ਨਹੀਂ ਬੰਦਾ ਰੱਖਿਆ ਜਾਂ ਵੀ ਭਾਈ ਬੰਦੇ ਤੇ ਸਿੱਟੀ ਆ ਗੱਲ।
ਠੀਕ ਹੈ,
ਆਪ ਸਾਰੀ ਗੌਰ ਕਰਨੀ ਹਰ ਇੱਕ ਗੱਲ ਦੀ, ਆਪ ਸਾਂਭ ਕੇ ਵੇਚਦੇ ਆ।
ਠੀਕ ਹੈ, ਦਵਾਈ ਬੂਟੀ ਆਪ ਕਰਕੇ ਤੇ ਸਾਹਣ ਰੱਖ ਲੈਂਦੇ ਆਪਦਾ।
ਹਾਂ ਜੀ, ਸਾਹਣ ਆਪਦਾ ਰੱਖਿਆ ਹੁੰਦਾ ਵੀਰੇ। ਜਦੋਂ ਜਦੋਂ ਸਾਰੀਆਂ ਗੱਭਣਾਂ ਹੋ ਗਈਆਂ, ਉਦੋਂ ਜੇ ਮੰਨ ਲਓ ਵੀ ਆਪਾਂ ਨੂੰ ਕੋਈ ਵਧੀਆ ਪੈਸੇ ਦਿੰਦਾ ਸਾਹਣ, ਆਪਾਂ ਬਦਲ ਦਿੰਨੇ ਆ, ਨਹੀਂ ਖੜਾ ਰਹਿੰਦਾ ਗਾ।
ਠੀਕ ਹੈ, ਠੀਕ ਹੈ, ਹੁਣ ਸਾਹਣ ਆਪਾਂ ਵੇਚਤਾ, ਮੂਹਰੇ ਫੇਰ ਮੱਝਾਂ ਲਿਆਵਾਂ, ਫੇਰ ਕੱਟਾ ਖਰੀਦਣਾ।
ਹਾਂ ਜੀ, ਸਾਹਣ ਆਪਾਂ ਵੇਚ ਹਾਂ ਮੂਹਰੇ ਜਦੋਂ ਹੁਣ ਮੰਨ ਲਓ ਆਹ ਸਟਾਰਟ ਹੋ ਜੂਗਾ ਤਾਂ ਸਾਰਾ ਇਹ ਤੁਰਿਆ ਜਾਊਗਾ ਓਕਣੀ, ਜਦੋਂ ਨਵੀਆਂ ਮੱਝਾਂ ਆਉਣ ਲੱਗੀਆਂ ਫਿਰ ਸਾਹਣ ਲੈ ਲਾਂਗੇ।
ਠੀਕ ਹੈ, ਫਿਰ ਤੁਹਾਡੇ ਮਨ ਕਹਿਣ ਦਾ ਭਾਵ ਵੀ ਜ਼ਿਆਦਾਤਰ ਆਪਾਂ ਸਿੱਖਣ ਨੂੰ ਕੋਈ ਗੱਲ ਮਿਲ ਜਾਵੇ ਵੀ ਕੱਟਾ ਰੱਖਣਾ ਜ਼ਰੂਰੀ ਹੈ।
ਹਾਂ ਵੀਰੇ, ਕੱਟਾ ਰੱਖਣਾ ਜ਼ਰੂਰੀ।
ਸੀਮਨ ਦੇ ਪਸ਼ੂ ਥੋੜਾ ਮੰਨ ਕੇ ਚੱਲ ਵੀ ਸੱਠ ਪਰਸੈਂਟ ਖਰਾਬ ਹੁੰਦਾ ਗਾ।
ਦਿੱਕਤ ਦਿੰਦਾ ਵੀਰੇ। ਮੰਨ ਲਓ ਜਿਹੜਾ ਸਾਡੇ ਡਾਕਟਰ ਆਉਂਦਾ ਗਾ ਸੀਮਨ ਸਾਡੇ, ਉਹ ਵੀ ਨਹੀਂ ਭਰਨ ਆਉਂਦਾ, ਕਹਿੰਦਾ ਤੁਸੀਂ ਆਪਦਾ ਸਾਹਣ ਰੱਖੋ।
ਜਾਇਜ਼ ਗੱਲ ਆ ਜਾਂ।
ਹਾਂ
ਸੋ ਵੀਰੋ ਗੱਲ ਇਹ ਵੀ ਮੈਂ ਜ਼ਿਕਰ ਕਰਦਾ ਨਾ, ਮੇਰੇ ਆਪ ਘਰੇ ਕੱਟਾ ਰੱਖਿਆ ਹੋਇਆ, ਕੱਟੀਆਂ ਛੱਡਿਆ ਵੀ ਵੀ ਕੱਟੇ ਤੋਂ ਮੰਨ ਕੇ ਚੱਲੋ ਇੱਕ ਸੌ ਦੋ ਪਰਸੈਂਟ ਗੱਭਣ ਦੇ ਚਾਂਸ ਰਹਿ ਜਾਂਦੇ ਆ।
ਹਾਂ ਵੀਰੇ, ਹਾਂ
ਠੀਕ ਹੈ, ਅੱਜ ਹੁਣ ਆਪਾਂ ਚਾਰ ਦੇ ਚਾਰ ਮੱਝਾਂ ਵਿਕਾਊ ਕਰੀਆਂ ਹਨਾ।
ਹਾਂ ਵੀਰੇ, ਚਾਰੇ ਮੱਝਾਂ ਵਿਕਾਊ ਨੇ।
ਠੀਕ ਹੈ, ਕੋਈ ਹਰਿਆਣੇ ਵਗੈਰਾ ਜਾਂਦੇ ਕਿ ਨਹੀਂ ਜਾਂਦੇ?
ਨਾ ਵੀਰੇ, ਕਿਤੇ ਨਹੀਂ ਜਾਂਦੇ। ਮੰਨ ਲਓ ਆਪਾਂ ਨੂੰ ਇੱਥੇ ਕਈ ਵਾਰ ਹੁਣ ਜਿਵੇਂ ਕੋਈ ਤਕੜੇ ਵਧੀਆ ਵਪਾਰੀ ਨੇ, ਸਾਡੇ ਕੋਲ ਘਰੇ ਵੀ ਪਸ਼ੂ ਲਾਹ ਜਾਂਦੇ ਨੇਗੇ। ਅਗਲਾ ਕਹਿੰਦਾ ਵੀਰੇ ਹਾਂ ਵੀ ਸਾਡੇ ਕੋਲ ਭਾਈ ਯਾਰ ਪੀਟਰ ਮੱਝ ਆਈ ਆ, ਜੇ ਤੁਹਾਡੇ ਫਿੱਟ ਆਉਂਦੀ ਆ ਤਾਂ ਆਪਦੀ ਲਾਹ ਲਓ, ਤੁਸੀਂ ਆਪ ਸਾਂਭ ਲਓ।
ਵੀ ਅਗਲਾ ਕਹਿੰਦਾ ਵੀ ਇਹ ਕਿੱਤਾ ਕਰਦਾ, ਇਹਨਾਂ ਨੇ ਲੈ ਲੈਣੀ ਆ ਵੀ ਚੰਗੀ ਮੈਂ ਮੰਨ ਕੇ ਚੱਲ ਜਿਵੇਂ ਹੁਣ ਆਹ ਮੈਂ ਆ, ਇਹ ਮੈਨੂੰ ਪਤਾ ਚੰਗੀ ਕੀਮਤ 'ਚ ਵਿਕੀ ਹੋਣੀ ਆ।
ਹਾਂ ਜੀ, ਹਾਂ ਵੀਰੇ, ਹਾਂ ਜੀ,
ਇਹ ਚੱਲ ਮੰਨ ਕੇ ਚਲੋ ਬੰਦਿਆਂ ਦੀ ਅਣਗਹਿਲੀ ਲਾ ਲਓ ਜਾਂ ਮੰਨ ਲਓ ਲੇਬਰ ਦੇ ਸਿਰ ਤੇ ਹੋ ਜਾ ਨਾ,
ਉਸ ਵੀ ਲਾ ਲਓ ਵੀਰੇ। ਮੰਨ ਲਓ ਆਪਾਂ ਨੂੰ ਇਹ ਆਪਾਂ ਯੂਪੀ ਵਾਲਿਆਂ ਤੋਂ ਲਈ ਸੀ ਗੱਡੀ ਨਾਲ, ਜੇ ਗੱਡੀ ਦੇ ਵਿੱਚ ਚਾੜ ਲਈ ਸੀ ਉਹਨਾਂ ਨੇ।
ਮੰਨ ਲਾ ਜਾਨ ਬਚਾ ਤੀ ਇਹਦੀ।
ਹਾਂ ਜੀ, ਸਾਰੇ ਆਪਣੇ ਕੋਲੇ ਘਰ ਦਾ ਕੋਈ ਮਾਲ ਨਹੀਂ, ਜਿੰਨੇ ਮੱਝਾਂ ਖੜੀਆਂ ਸਾਰੀਆਂ ਆਪਣੇ ਕੋਲੇ ਹੀ ਤੋਕੜਾਂ ਜਾਂ ਯੂਪੀ ਵਾਲਿਆਂ ਤੋਂ ਜ਼ਿਆਦਾਤਰ ਆਈਆਂ ਵੀ ਨੇਗੀਆਂ।
ਸੋ ਵੀਰੋ ਠੀਕ ਹੈ, ਅੱਜ ਆਪਾਂ ਸਟਾਰਟ ਕਰਦੇ ਹਾਂ ਪਹਿਲੇ ਨੰਬਰ ਤੋਂ ਜਿਹੜੀ ਸੂਣ ਨੂੰ ਹਾਜ਼ਰ ਆ ਹਨਾ।
ਹਾਂ ਵੀਰੇ,
ਜਿਹੜੀ ਇਹਦੀ ਆਪਾਂ ਗੱਲ ਕਰੀਏ ਕਿਹੜਾ ਸੂਆ ਸੂੰਦੀ ਆ?
ਇਹਨੇ ਦੂਜੇ ਸੂਏ ਸੂਣਾ ਵੀਰੇ।
ਠੀਕ ਹੈ, ਜਿਹੜੇ ਹੁਣ ਆਪਾਂ ਦੇਖਣ ਵਾਲਾ ਕੋਈ ਤੀਜਾ ਹੋਊ ਫਲਾਨਾ ਹੋਊਗੀ, ਪਰ ਥੋੜਾ ਮੰਨ ਕੇ ਚਲੋ
ਉਹ ਉਹਨਾਂ ਕੁ ਵੀਰੇ ਟਾਈਮ ਲੰਘ ਜਾਂਦਾ। ਮੰਨ ਲਓ ਇਹਨਾਂ ਦਾ ਜਿਵੇਂ ਹੁਣ ਕੋਈ ਰਿਪੀਟ ਕਰ ਗਈ ਜਾਂ ਕੁਝ ਵੀ ਕਰ ਗਈ, ਅਗਲਾ ਦੇਖਦਾਗਾ ਹਨਾ।
ਕਹਿੰਦਾ ਬਾ ਦੋ ਸਾਲਾਂ ਬਾਅਦ ਸੂ ਰਹੀ ਆ।
ਹਾਂ ਜੀ,
ਤੇ ਜਦੋਂ ਆਪਣੇ ਕੋਲੇ ਆਈ ਹੈ ਦੁੱਧ ਕਿੰਨਾ ਕੁ ਸੀਗਾ ਜੀ?
ਉਦੋਂ ਵੀਰੇ ਮੰਨ ਲਓ ਪਹਿਲਾਂ ਤਿੰਨ ਚਾਰ ਕਿਲੋ ਦੁੱਧ ਸਾਡੇ ਕੋਲ ਸੱਤ ਕਿਲੋ ਦੁੱਧ ਕਰਾਈ ਸੀ ਇਹ,
ਕਹਿੰਦਾ ਤੁਹਾਡੀ ਸਾਂਭ ਸੰਭਾਲਣਾ ਸੱਤ ਕਿਲੋ ਦੁੱਧ ਕਰ ਲਿਆ।
ਸੱਤ ਕਿਲੋ ਦੁੱਧ ਕਰਾਈ ਸੀ। ਹਾਂਜੀ
ਬਾਕੀ ਗੱਲ ਹੋਰ, ਮੈਂ ਤੇਰੇ ਪਸ਼ੂ ਦੇਖਿਆ ਸਾਰੇ, ਪਰ ਲਿੱਸਾ ਕੋਈ ਵੀ ਨਹੀਂ ਯਾਰ।
ਵੀਰੇ, ਮੰਨ ਲਓ ਲਿੱਸਾ ਆ ਜਾਂਦਾ, ਫਿਰ ਸਾਂਭ ਦਾਣਾ ਆਪਾਂ ਆਪਦਾ ਵਧੀਆ ਪਾਉਣੇ, ਆਪਦਾ ਤਿਆਰ ਕਰਕੇ ਪਾਉਣੇ ਆਂਗੇ, ਸਾਂਭ ਦੇ ਸਿਰ ਤੇ ਪਸ਼ੂ ਬਣ ਜਾਂਦਾਗਾ।
ਜਾਇਜ਼ ਗੱਲ ਆ।
ਹਾਂ, ਲਿੱਸਾ ਲੈ ਵੀ ਲੈਂਦੇ ਅਸੀਂ, ਜੇ ਕਿਸੇ ਕੋਲ ਕੋਈ ਲਿੱਸਾ ਪਸ਼ੂ ਹੋਵੇ, ਵਧੀਆ ਹੋਵੇ ਨਸਲ ਦਾ ਮੱਝ, ਮੰਨ ਲਓ ਅਸੀਂ ਖਾਲੀ ਮੱਝ ਲੈ ਵੀ ਲੈਂਦੇ ਹਾਂ।
ਠੀਕ ਹੈ, ਠੀਕ ਹੈ। ਇਹ ਤੋਂ ਤੋਰ ਲੈ ਬਾਹਰ ਨੂੰ, ਨਾਲੇ ਇਹਨੂੰ ਆਪਾਂ ਬਾਹਰ ਹੀ ਕਰਦੇ ਗੱਲ। ਤੇ ਤੁਹਾਡਾ ਮਨ ਕੀ ਕਹਿੰਦਾ ਵੀ ਐਤਕੀ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਇਹ ਵੀਰੇ ਸਾਡੇ ਹਿਸਾਬ ਨਾਲ ਵੀ ਜਿਹੜੇ ਮੈਂ ਸਾਡੇ ਕੋਲ ਇੱਕ ਦੁੱਧ ਵਧੀ ਸੀ ਪੰਦਰਾਂ ਸੋਲਾਂ ਕਿਲੋ, ਤੁਹਾਨੂੰ ਨਾਰਮਲ ਗੱਲ ਆ।
ਠੀਕ ਹੈ, ਤਾਜੀ ਪੰਦਰਾਂ ਸੋਲਾਂ ਕਿਲੋ ਦੁੱਧ ਪਾਉਣ ਵਾਲੀ ਹੈਗੀ ਆ।
ਹਾਂ ਵੀਰੇ,
ਠੀਕ ਹੈ, ਤੇ ਚੋਣ ਚਵਾ ਦੀ ਗੱਲ ਕਰੀਏ ਫਿਰ ਕਿਵੇਂ?
ਚੋਣ ਚ ਆ ਵੀਰੇ ਜਮਾ ਸਿਰੇ ਆ, ਪੂਰਾ ਸਹੀ ਹੈਗਾ, ਕੋਈ ਸਰਲਾ ਸਿੱਟਾ ਨਹੀਂ ਹੈਗਾ, ਕਿਉਂ ਅਸੀਂ ਆਪ ਸਾਂਭਦੇ ਆਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਸੋ ਵੀਰਾਂ ਦੀ ਆਪ ਦੀ ਸਾਂਭ ਸੰਭਾਲ ਆ ਗਈ ਤੇ ਕੋਈ ਲੇਬਰ ਵਗੈਰਾ ਬੰਦਾ ਵੀ ਨਹੀਂ ਰੱਖਿਆ ਵਾ, ਤੇ ਰਾਜੀ ਸਾਂਭੀ ਪਲੀ। ਦਿਨ ਵੀਰੇ ਨੈਟ ਜੇ ਕਹਿ ਕੱਢਦੀ ਹੈ ਇਹ?
ਦਿਨ ਵੀਰੇ ਮੰਨ ਲਓ ਪੰਜ ਤੋਂ ਸੱਤ ਦਿਨ ਕੱਢੂ, ਜੇ ਸਾਡੇ ਕੋਲ ਵੱਧ ਵੀ ਕੱਢ ਸਕਦੇ ਖੜੀ, ਕਿਉਂ ਇੱਕ ਥਾਂ ਖੜਾ ਪਸ਼ੂ ਵੱਧ ਦਿਨ ਕੱਢ ਜਾਂਦਾਗਾ,
ਠੀਕ ਹੈ, ਠੀਕ ਹੈ, ਠੀਕ ਹੈ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਲੇਵਾਗਾ। ਤੇ ਚੋਣ ਚਵਾ ਦੀ ਵੀਰ ਕਹਿੰਦਾ ਮੰਨ ਕੇ ਜੇ ਤੋਕੜ ਪਸ਼ੂ ਲੈਣੇ ਆ ਨਰਮ, ਆਪਾਂ ਮਾੜੀ ਚਵਾਈ ਨਾਲ ਤਾਂ ਲੈਂਦੇ ਹੀ ਨਹੀਂ।
ਕਿਉਂ ਸਾਰੀਆਂ ਆਪ ਨੂੰ ਚੋਣੀਆਂ ਪੈਂਦੀਆਂ ਵੀਰੇ। ਮੰਨ ਲਓ ਫਿਰ ਤਾਂ ਕਾਲੀ ਧਾਰ ਵਾਲੀ ਲੋੜ ਨਹੀਂ ਰਹਿਣੀ ਹੈਗੀ।
ਠੀਕ ਹੈ, ਕਾਲਡੀ ਇੱਕ ਝੋਲੀ ਤੇ ਨਰਮ ਦਸ ਝੋਲੀਆਂ ਇੱਕ ਬਰੋਬਰ ਹੀ ਆ।
ਹਾਂ ਇੱਕ ਬਰਾਬਰ ਆ।
ਤੇ ਰੇਟ ਵਗੈਰਾ ਇਹਨਾਂ ਦੇ?
ਰੇਟ ਵੀਰੇ ਫੋਨ ਤੇ ਕਰਾਂਗੇ।
ਠੀਕ ਹੈ, ਉਹ ਸੀਗੀ ਇੱਕ ਨੰਬਰ ਤੇ, ਅੱਗੇ ਦੋ ਨੰਬਰ ਤੇ ਬਹੁਤ ਵੱਡੀ ਝੋਟੀ ਆ ਗਈ। ਤੇ ਇਹਦਾ ਕੋਈ ਪਤਾ ਤਾਂ ਨਹੀਂ ਕਿਹੜਾ ਸੀਮਨ ਕੁਛ?
ਨਹੀਂ ਵੀਰੇ, ਕੋਈ ਪਤਾ ਨਹੀਂ ਆਪਾਂ ਨੂੰ ਇਹਦਾ।
ਠੀਕ ਹੈ, ਵੀ ਕਹਿੰਦਾ ਵਾ
ਇਹਦਾ ਮੰਨ ਲਓ ਅਸੀਂ ਤਾਂ ਦੇਖ ਕੇ ਲਈ ਸੀ ਵੀ ਬਾਈ ਮੰਨ ਲਓ ਨਸਲ ਵਧੀਆ ਆ ਗਈ।
ਬਾਡੀ ਚੰਗੀ ਆ।
ਹਾਂ, ਮੋਹਰਾ ਨਸਲ ਚ ਆਉਂਦੀ ਹੈਗੀ, ਸਾਰਾ ਕੁਝ ਸਾਂਦ ਲਿਆ ਪੂਰਾ ਸਿਰੇ ਹੈਗਾ।
ਜਦੋਂ ਆਪਣੇ ਕੋਲੇ ਆਈ ਦੁੱਧ ਕਿੰਨਾ ਦਿੱਤਾ ਇਹਨੇ?
ਉਦੋਂ ਇਹਦੇ ਥੱਲੇ ਵੀਰੇ ਚਾਰ ਕਿਲੋ ਦੁੱਧ ਸੀ ਆਪਣੇ ਕੋਲ, ਥਾਪੀ ਤੇ ਲੱਗੀ ਦਸ ਕਿਲੋ ਦੁੱਧ ਕਰੀ ਸੀ।
ਅੱਛਾ, ਦਸ ਕਿਲੋ ਦੁੱਧ ਆਪਾਂ ਸਾਂਭ ਕੇ ਕਰ ਲਿਆ ਸੀ ਇਹਦੇ।
ਹਾਂ ਵੀਰੇ,
ਤੇ ਉਹ ਕਹਿੰਦਾ ਨਾਲੇ ਗੱਬਣ ਕਰਦੇ, ਨਾਲੇ ਫਿਰ ਤਿੰਨ ਚਾਰ ਮਹੀਨੇ ਖਰਚਾ ਮੋੜੀ ਗਈ ਆਪਣਾ।
ਹਾਂ ਪੂਰਾ ਵਧੀਆ ਖਰਚਾ ਮੋੜਿਆ ਵੀਰੇ, ਅੱਠਵੇਂ ਮਹੀਨੇ ਤੱਕ ਨੇ ਪੂਰਾ ਸਿਰੇ। ਜਦੋਂ ਅੱਠਵਾਂ ਮਹੀਨੇ ਲੱਗਿਆ ਆਪਾਂ ਛੱਡੀ ਆ ਇਹ।
ਠੀਕ ਹੈ, ਜਿਵੇਂ ਇਹ ਫਿਰ ਕਿੱਤਾ ਕਰਦੇ ਹੁਣ ਟਾਈਮ ਕਿੰਨਾ ਕੁ ਹੋ ਗਿਆ?
ਸਾਨੂੰ ਵੀਰੇ ਮੰਨ ਲਓ ਵੀ ਮੈਨੂੰ ਹੋ ਗਿਆ ਦੋ ਹਜ਼ਾਰ ਮੈਂ ਪੰਜ ਤੋਂ ਕਰਦਾ, ਸਾਡਾ ਸਰਦਾਰ ਦੋ ਹਜ਼ਾਰ ਚ ਕਰਨ ਲੱਗਿਆ ਸੀਗਾ।
ਠੀਕ ਹੈ,
ਦੋ ਹਜ਼ਾਰ ਪੰਜ ਤੋਂ ਮੰਨ ਲਓ ਮੈਂ ਦਸ ਕਰਕੇ ਉਦੋਂ ਬਾਅਦ ਗਾਹਾਂ ਪੜ੍ਹਨ ਨਹੀਂ ਲੱਗੇ, ਇਹੀ ਕੰਮ ਕਰਿਆ ਗਾ।
ਕਹਿੰਦੇ ਅੱਜ ਵੀਹ ਸਾਲ ਹੋ ਗਏ ਤੁਹਾਨੂੰ।
ਹਾਂ ਵੀਰੇ, ਵੀਹ ਸਾਲ
ਫਿਰ ਜਿਵੇਂ ਵਿੱਚ ਲੋਕ ਕਹਿੰਦੇ ਠੇਕੇ ਤੇ ਵਾਹਣ ਲੈ ਲਓ ਜੀ, ਟਰੈਕਟਰ ਲੈ ਲਓ, ਉਹ ਲੈ ਲਓ, ਉਦੋਂ ਕਿੱਤਾ ਬੈਟਰ ਲੱਗਦਾ ਇਹ?
ਉਹਦੇ ਨਾਲ ਵਧੀਆ ਵੀਰੇ, ਘਰੇ ਦੇ ਘਰੇ, ਨਾਲੇ ਮੀਂਹ ਚ ਅੰਦਰ ਆਂਗੇ, ਗਰਮੀ ਚ ਪੱਖੇ ਚੱਲਦੇ ਆ, ਸਿਆਲਾਂ ਚ ਪੱਲੜ ਛੱਡੇ ਆ।
ਜਮਾਂ ਜਾਇਜ਼ ਗੱਲ ਆ। ਤੇ ਨਾਲੇ ਕੋਈ ਟਰੈਕਟਰ ਟਰਾਲੀ ਲਿਆਉਣ ਦੀ ਲੋੜ ਨਹੀਂ।
ਕੋਈ ਇਹ ਮੰਗਣ ਦੀ ਲੋੜ ਨਹੀਂ ਵੀਰੇ, ਕੋਈ ਚੀਜ਼ ਵੀ, ਕੋਈ ਦਾਣਾ ਸਟਾਉਣਾ, ਤੂੜੀ ਸਟਾਉਣੀ, ਆਪਦੀ ਘਰੇ ਉਂਗਲ ਕਰਕੇ ਸਟਾ ਲਓ।
ਹੁਣ ਕਹਿੰਦੇ ਵਾ ਚਾਰ ਮੱਝਾਂ ਤੂੰ ਵੇਚੇਗਾ ਤੇ ਮੱਝ ਦੀ ਕੀਮਤ ਲੱਗੀ ਵਾ ਦੋ ਦੀ, ਦੋ ਨੇ ਤੈਨੂੰ ਮੁਨਾਫਾ ਛੱਡ ਕੇ ਜਾਣਾ, ਨਗਦ ਪੈਸੇ ਆਉਣੇ ਆ।
ਹਾਂ ਜੀ, ਹਾਂ ਵੀਰੇ, ਨਗਦ ਪੈਸੇ ਵੀਰੇ।
ਠੀਕ ਹੈ, ਤੇ ਇਹਦੇ ਆਪਾਂ ਦੁੱਧ ਦੀ ਉਮੀਦ ਲਾਈਏ ਵੀ ਕਿੰਨਾ ਕੁ ਪਾ ਦੂਗੀ ਇਹ?
ਇਹ ਵੀਰੇ ਮੰਨ ਲਓ ਤੇਈ ਚੌਵੀ ਕਿਲੋ ਦੁੱਧ ਕੱਢੂ, ਜਿਹੜੇ ਹਿਸਾਬ ਨਾਲ ਮੰਨ ਲਓ ਇਹ ਉਹ ਆ ਰਾਮਪੁਰੇ ਜਿਹੜਾ ਮੇਲਾ ਹੋਇਆਗਾ, ਉਹਦੇ ਚ ਆ ਮੱਝ ਤੇ ਰੌਲਾ ਪਿਆ ਜਦੋਂ ਲੜਾਈ ਹੋਈ ਹੈਗੀ।
ਵੀਹ ਤੋਂ ਪਾਰ।
ਜਾਮ ਬੰਦੇ ਦੀ YouTube ਤੇ ਦੇਖੋ, ਰਾਮਪੁਰੇ ਮੇਲੇ ਦੇ ਨਸਲੀ ਦੇ ਮੁਕਾਬਲੇ ਵਿੱਚ ਲੜਾਈ ਹੋਈ ਆ।
ਅੱਛਾ, ਜਿਹੜਾ ਰਾਮਪੁਰੇ ਯੂਨੀਵਰਸਿਟੀ ਮੇਲਾ ਹੋਇਆ ਧਨੌਲੇ ਵਾਲੇ ਮੇਲੇ ਦੇ ਨਜ਼ਦੀਕ ਜੇ ਹੋਇਆ ਜੀ।
ਹਾਂ ਜੀ, ਧਨੌਲੇ ਦੇ ਮੇਲੇ ਤਿੰਨ ਚਾਰ ਦਿਨ ਪਹਿਲਾਂ ਹੋਇਆ ਸੀਗਾ, ਉੱਥੇ ਮੱਝ ਪਾਈ ਸੀ ਅਸੀਂ ਇਹ।
ਅੱਛਾ, ਤੁਸੀਂ ਮੱਝ ਪਾਈ ਸੀ ਉਹਦੇ ਮੇਲੇ 'ਚ। ਠੀਕ ਹੈ, ਕੀ ਰੌਲਾ ਪੈ ਗਿਆ ਫਿਰ ਉੱਥੇ?
ਉੱਥੇ ਚੱਕਰ ਪੈ ਗਿਆ ਸੀ, ਉਹ ਕਹਿੰਦੇ ਵੀ ਅਸੀਂ ਵੀਹ ਨੰਬਰ ਬੱਚੇ ਦੇ ਦੇਵਾਂਗੇ, ਤੀਹ ਨੰਬਰ ਲੇਵੇ ਦੇ ਦੇਵਾਂਗੇ। ਸੱਦਿਆ ਸੀ ਸਾਨੂੰ ਉਹਨਾਂ ਨੇ, ਖਲ ਮੱਝਾਂ ਕਹਿ ਕੇ ਕਹਿੰਦੇ ਗੱਭਣ ਨਸਲ ਦੀਆਂ ਮੱਝਾਂ ਲਿਆਓ।
ਠੀਕ ਹੈ,
ਉੱਥੇ ਬਹੁਤ ਰੌਲਾ ਪਿਆ ਸੀਗਾ। ਮੰਨ ਲਓ ਆਹ ਮੰਨ ਲਓ ਤੁਹਾਡੇ ਕੋਲ ਹੀ ਪਿੰਡ ਹੈਗਾ ਉੱਗੋ ਦੇ ਬੰਦੇ ਆ ਗਏ, ਉਹਨਾਂ ਦੀ ਮੱਝਾਂ ਵੀ ਉਹਨਾਂ ਨੇ ਕੱਢੀਆਂ ਸੀਗੀਆਂ, ਉੱਥੇ ਸਪਾਰਸ ਫੁੱਲ ਚੱਲੀ ਆ।
ਠੀਕ ਹੈ। ਚਲੋ ਆਪਾਂ ਉਹ ਸਰਕਾਰੀ ਕੰਮ ਕਹਿ ਤਾਂ ਸਕਦੇ ਨਹੀਂ ਕੁਛ ਹਨਾ, ਚੱਲ ਮੱਝ ਆਪਣੀ ਉੱਥੇ ਟੱਕਰ ਚ ਆਉਂਦੀ ਸੀ।
ਹਾਂ, ਪੂਰੀ ਫੁੱਲ ਟੱਕਰ ਸੀ ਵੀਰੇ। ਅਸੀਂ ਰਿੰਗ ਚੋਂ ਆਪ ਲੈ ਕੇ ਆਏ ਜਦੋਂ ਡੇਢ ਵੱਜ ਗਿਆ।
ਠੀਕ ਹੈ,
ਸਾਡੀ ਆਦਤ ਆ ਦੋ ਵਜੇ ਤੋਂ, ਮੰਨ ਲਾ ਅਸੀਂ ਘਰੇ ਹੁੰਦੇ ਆ ਦੋ ਵਜੇ ਨੂੰ, ਜਿੱਡਾ ਮਰਜ਼ੀ ਕੰਮ ਹੋ ਜਾਏ, ਅਸੀਂ ਪਸ਼ੂ ਲੈਣ ਵੀ ਜਾਂਦੇ ਆ ਦੋ ਵਜੇ ਨੂੰ, ਸਾਡੇ ਪਸ਼ੂਆਂ ਚੋਵਾਂਗੇ, ਚਾਹੇ ਸਾਨੂੰ ਮਿਲੇ ਚਾਹੇ ਨਾ ਮਿਲੇ। ਸਾਨੂੰ ਇਹ ਨਹੀਂ ਹੈਗਾ ਵੀ ਗਾਹਾਂ ਚੰਗੀ ਮੱਝ ਖੜੀ ਆ, ਆਪਾਂ ਤਿੰਨ ਵਜੇ ਘਰੇ ਵੜ ਜਾਂਗੇ, ਨਾ, ਅਸੀਂ ਦੋ ਵਜੇ ਨੂੰ ਘਰੇ ਆਉਣਾ ਹੁੰਦਾ।
ਠੀਕ ਹੈ। ਮੰਨ ਲਾ ਆਪਦੇ ਟਾਈਮ ਟੇਬਲ ਤੇ ਸਹੀ ਆਉਣਾ।
ਹਾਂ, ਪੂਰਾ ਸਹੀ ਆਉਣਾਗਾ। ਉਹ ਜਦੋਂ ਮੰਨ ਲਓ ਰੌਲਾ ਪੈ ਗਿਆ, ਕਹਿੰਦੇ ਖੜ ਜਾਓ ਦਸ ਮਿੰਟਾਂ ਨੂੰ, ਪੰਦਰਾਂ ਮਿੰਟਾਂ ਨੂੰ ਕਰ ਦੇਣਾ ਉਹਨਾਂ ਨੇ ਡੇਢ ਵਜੇ ਤਾਂ ਆਪਾਂ ਉਹਦੀ ਮੱਝ ਰਿੰਗ ਚੋਂ ਕੱਢ ਕੇ ਲਿਆਏ ਸੀਗੇ, ਖੜੀ ਰਿੰਗ 'ਚ।
ਠੀਕ ਹੈ, ਠੀਕ ਹੈ, ਜਾਇਜ਼ ਗੱਲ ਆ। ਸੋ ਤੋਰੋ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਝੋਟੀ ਦਾ ਜਮਾ, ਕਿਆ ਬਾਤਾਂ, ਜਿਹੜੀ ਮੰਨ ਕੇ ਚੱਲ ਮੇਲੇ ਦੇ ਵਿੱਚ ਗਈ ਆ, ਉੱਥੇ ਮਾੜੇ ਪਸ਼ੂ ਤਾਂ ਕੋਈ ਜਾਂਦਾ ਹੀ ਨਹੀਂ। ਤੇ ਪੂਰੀ ਬਿਊਟੀ ਦੇ ਵਿੱਚ ਸੁਨੱਖਾਪਣ ਤੇ ਦੁੱਧ ਦੀ ਐਵਰੇਜ ਬਾਈ ਤੇਈ ਚੌਵੀ ਦੀ ਗੱਲ ਕਰਦਾ ਵੀ ਕਹਿਣ ਦਾ ਭਾਵ ਜਿਹੜਾ ਵੀਰ ਇਹਨੂੰ ਖਰੀਦੂਗਾ ਵੀਹ ਕਿੱਲੋ ਵਾਲੀ ਮੰਨ ਕੇ ਤੁਸੀਂ ਪਰਚੇਸ ਕਰ ਲਿਓ। ਉਦੋਂ ਗਾਹਾਂ ਆਪਣੀ ਮੰਨ ਕੇ ਚੱਲੋ ਸੇਵਾ ਤੇ ਕੇਅਰ ਜੇਬ ਤੇ ਡਿਪੈਂਡ ਆ ਵੀ ਆਪਾਂ ਕਿੰਨਾ ਕੁ ਇਹਨੂੰ ਪਾ ਕੇ ਤੇ ਕਿੰਨਾ ਕੁ ਕੱਢ ਸਕਦੇ ਆ। ਸੋ ਝੋਟੀ ਦੇ ਵਿੱਚ ਕਿਸੇ ਪਾਸੇ ਹੱਥ ਤਰਾ ਹੈ ਨਹੀਂ ਗੀ। ਸੋ ਥਣ ਲੇਵਾ ਦੇਖੋ ਤੇ ਬਾਕੀ ਬੈਕ ਸਾਈਡ ਤੇ ਬਟਨ ਦੇਖੋ ਝੋਟੀ ਦੇ, ਕਿਆ ਬਾਤ ਆ, ਵੱਡੀ ਡਬਲ ਪੂਰੀ ਫੁੱਲ ਆ, ਚਾਰੇ ਥਣ ਜਮਾਂ ਨਿਖਣਵੇਂ, ਕਿਸੇ ਪਾਸੋਂ ਲਿੱਸੀ ਨਾ ਵੀ ਨਹੀਂ ਤੇ ਫੁੱਲ ਵੱਡੇ ਸਾਈਜ਼ ਬੜਾ ਨਾਲ ਖੜੀ ਵੀਰੇ ਦੇ। ਮਤਲਬ ਕੱਦ ਕੁੱਦ ਦਾ ਜਿੰਨੇ ਗੱਲਾਂ ਕਰ ਲਏ ਉਨੀਆਂ ਥੋੜੀਆਂ। ਤੇ ਚੋਣ ਛੱਡਦੀ ਰੁਕ ਰੁਕ ਦਾ ਫਿਰ
ਹਾਂ ਵੀਰੇ, ਪੂਰਾ ਸਿਰੇ ਟੂਟੀਆਂ ਵਾਲਾ ਕੰਮ ਆ, ਬੰਦੇ ਚੋਣ ਵਾਲੇ ਚ ਦਮ ਚਾਹੀਦਾ।
ਦੋ ਜਣੇ ਬਿਠਾ ਲੈਂਦੀ, ਦੋ ਜਣੇ ਬਿਠਾ ਲੈਂਦੀ ਆ।
ਹਾਂ, ਕੁਛ ਨਹੀਂ ਕਹਿੰਦੀ ਬਾਈ, ਲੈ ਜਮਾ ਇਹ ਠੰਡੀ ਆ,
ਠੀਕ ਹੈ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ।
ਲੈ ਗਾਈਆਂ ਵਰਗੀ ਆ।
ਠੀਕ ਹੈ, ਅੱਗੇ ਆ ਗਈ ਬਾਈ ਜੀ ਤਿੰਨ ਨੰਬਰ ਤੇ। ਇਹ ਕਿਹੜਾ ਸੂਆ ਸੂ ਰਹੀ ਆ?
ਇਹ ਵੀ ਤੀਜਾ ਸੂਆ ਸੂ ਵੀਰੇ।
ਤੀਜਾ ਸੂਆ।
ਹਾਂ, ਇਹਦੇ ਥੱਲੇ ਵੀਰੇ ਸੱਤ ਕਿਲੋ ਦੁੱਧ ਸੀ ਜਦੋਂ ਆਪਣੇ ਕੋਲੇ ਆਈ ਆ।
ਇਹਦੇ ਥੱਲੇ ਦੁੱਧ ਕਿੰਨਾ ਜਦੋਂ ਆਪਣੇ ਕੋਲੇ ਆਈ? ਕਹਿੰਦੇ ਉਦੋਂ ਸਾਲ ਸਾਲ ਦੇ ਸੂਈਆਂ ਵਿੱਚ ਸੀਗੀਆਂ।
ਹਾਂ ਹਾਂ ਵੀਰੇ, ਉਹ ਆਪਾਂ ਕੁਛ ਨਹੀਂ ਕਹਿ ਸਕਦੇ, ਮੰਨ ਲਓ ਕੋਈ ਅਗਲਾ ਪੰਜ ਮਹੀਨੇ ਦੀ ਕਹਿ ਕੇ ਦੇ ਦਿੰਦਾ, ਕੋਈ ਚਾਰ ਦੀ, ਕੋਈ ਸੱਤ ਦੀ, ਇਹ ਰੱਬ ਜਾਣਦਾ ਹੁੰਦਾ ਵੀ ਸਾਲ ਦੀਆਂ ਸੂਈਆਂ ਕਾ, ਡੇਢ ਸਾਲ ਦੀਆਂ ਸੂਈਆਂ ਕਾ, ਦੋ ਮਹੀਨੇ ਦੀਆਂ ਸੂਈਆਂ ਗੀਆਂ, ਆਪਾਂ ਨੂੰ ਕੋਈ ਪਤਾ ਨਹੀਂ ਹੁੰਦਾ।
ਠੀਕ ਹੈ
ਆਪਾਂ ਤਾਂ ਵੈਸੇ ਇਹਨੂੰ ਚੀਜ਼ ਦੇਖ ਕੇ ਲੈਂਦੇ ਵੀ ਹਾਂ ਇਹ ਸੈੱਟ ਆ ਗਈ।
ਜੇ, ਠੀਕ ਆ। ਤੇ ਕਿੰਨਾ ਕੁ ਉਮੀਦ ਆ ਤੁਹਾਡਾ ਮੰਨ ਕੇ ਦੁੱਧ ਕਿੰਨਾ ਪਾ ਦੂਗੀ?
ਇਹ ਵੀਰੇ ਮੇਰੇ ਹਿਸਾਬ ਨਾਲ ਪੰਦਰਾਂ ਕਿਲੋ ਪਲੱਸ ਕੱਢੂ ਦੁੱਧ ਇਹ।
ਪੰਦਰਾਂ ਕਿਲੋ।
ਹਾਂ ਹਾਂ, ਇਹ ਇਕੱਠੀਆਂ ਹੀ ਨੇ ਮੰਨ ਲਓ ਤਕਰੀਬਨ, ਸਾਡੇ ਕਈ ਵਾਰ ਕੋਈ ਮਾੜਾ ਮੋਟਾ ਹੋ ਜਾਂਦਾਗਾ।
ਇਹ ਵੀ ਦਿਨ ਨਾਲ ਜੇ ਲਊ ਲਗਭਗ ਜੇ ਹਨਾ। ਸੋ ਵੀਰੋ ਤਿੰਨ ਨੰਬਰ ਵਾਲੀ ਮੈਂ ਇਹਦਾ ਕੱਦ ਬੈਠ ਦੇਖੋ, ਕਿਆ ਬਾਤ ਆ, ਫੁੱਲ ਡਬਲ ਜੈਡ ਬਲੈਕ ਆ ਗਈ ਜਮਾ। ਰਾਜੀ ਸਮੀ ਪਲੀ ਵਾਲੀ ਗੱਲ ਤਾਂ ਅੱਜ ਆਪਣੇ ਮੂੰਹੋਂ ਸੋਭਾ ਦਿੰਦੀ ਹੋਈ ਨਹੀਂ ਵੀ ਆਪਾਂ ਕਹਿੰਦੇ ਵੀ ਰਾਜੀ ਸਮੀ ਪਲੀ ਆ। ਰਾਜੀ ਦਾ ਵੀ ਰਾਜੀ ਗਾਹਾਂ ਹੋਈਆਂ ਪਈਆਂ ਜਮਾਂ, ਜਿਵੇਂ ਕਹਿੰਦੇ ਅਗਰ top model, power steering, four by four ਸਾਰਾ ਕੁਝ ਇਹਨਾਂ ਦੇ ਵਿੱਚ ਆ। ਚੰਗੀਆਂ ਬਾਡੀ ਵਾਲੀਆਂ ਮੱਝਾਂ ਦੁੱਧ ਵਾਲੇ ਪੀਸ ਤੇ ਬਾਕੀ ਥਣ ਵੀ ਐ ਮੰਨ ਕੇ ਚਲੋ ਵੀ ਕਿਸੇ ਮਹਿ ਦਾ ਦੇਖੋ ਕੋਈ ਇਹ ਨਹੀਂ ਗੱਲ ਵੀ ਚਿਚੜੀ ਵਰਗਾ ਥਾਣਾ ਤੇ ਵੱਡੀਆਂ ਜਮਾਂ ਮੱਝਾਂ ਤੇ ਸੋਹਣੇ ਥਣ ਗੁੱਲੇ ਵਾਲੀਆਂ ਜਮਾਂ ਹਨਾ। ਤੇ ਅੱਗੇ ਆ ਗਈ ਬਾਈ ਜੀ ਜਿਹੜੀ ਚੌਥੇ ਨੰਬਰ ਤੇ ਆ ਗਈ, ਇਹ ਕਿਹੜਾ ਸੂਆ ਜੀ?
ਇਹ ਵੀ ਤੀਜਾ ਸੂਆ ਵੀਰੇ।
ਠੀਕ ਹੈ, ਇਹ ਦਿਨ ਕਿਆ ਕੱਢਦੇ, ਥੋੜੇ ਵੱਧ ਲੱਗਦੇ ਇਹਨਾਂ ਨੂੰ।
ਇਹ ਮੰਨ ਲਓ ਵੀ ਦੇਖ ਸਾਡੇ ਹਿਸਾਬ ਨਾਲ ਤਾਂ ਇਕੱਠੀਆਂ ਨੇ, ਉਹ ਦੇਖ ਦੇ ਹਿਸਾਬ ਨਾਲ ਇਹ ਵੀ ਪੰਦਰਾਂ ਦਿਨ ਕੱਢ ਜੂਗੀ, ਜਿਹੜੇ ਹਿਸਾਬ ਨਾਲ ਦੇਖਦੀ ਆ ਮੱਝ ਅੱਜ ਦੀ ਘੜੀ।
ਠੀਕ ਹੈ, ਠੀਕ ਹੈ, ਪੰਦਰਾਂ ਦਿਨ ਕੱਢ ਜੂਗੀ।
ਕਈ ਵਾਰ ਵੱਧ ਮਾਲ 'ਚ ਮੰਨ ਲਓ ਵੀ ਲਿਖਣ ਲੁਖਣ 'ਚ ਕੋਈ ਚੱਕਰ ਪੈ ਜਾਂਦਾਗਾ, ਊਂ ਵੈਸੇ ਆਪਣੇ ਹਿਸਾਬ ਨਾਲ ਸਾਰੀਆਂ ਇਕੱਠੀਆਂ ਨੇਗੀਆਂ।
ਠੀਕ ਹੈ, ਠੀਕ ਹੈ। ਇਹਦੇ ਥੱਲੇ ਦੁੱਧ ਕਿੰਨਾ ਕੁ ਸੀਗਾ?
ਇਹਦੇ ਥੱਲੇ ਸੀਗਾ ਵੀਰੇ ਅੱਠ ਕਿਲੋ, ਥਾਪੀ ਤੇ ਮਿਲਦੀ ਸੀ ਇਹ।
ਚਾਰ ਕਿਲੋ ਪਰ ਟਾਈਮ ਦਾ।
ਹਾਂ ਵੀਰੇ, ਪਰ ਟਾਈਮ
ਠੀਕ ਹੈ, ਇਹ ਤੋਂ ਉਮੀਦ ਕਿੰਨੀ ਕੁ ਦੁੱਧ ਵਾਲੀ ਆ?
ਇਹ ਵੀਹ ਪਲੱਸ ਆ ਵੀਰੇ,
ਠੀਕ ਹੈ, ਲੇਵਾ ਤਾਂ ਫਿਰ ਫਿੱਟ ਫਾਟ ਜਾ ਰੱਖੂ ਥੋੜਾ ਜਿਹਾ।
ਪੂਰਾ ਫਿੱਟ ਫਾਟ ਰੱਖੂ ਵੀਰੇ।
ਧੋਰੀ ਬਾਹਰ ਵੀ ਲਿਆ ਕੱਢ ਕੇ। ਸੋ ਥਣ ਲੇਵਾ ਦੇਖੋ ਸੋਹਣਾ ਸਾਫ ਸੁਥਰਾ, ਪਰ ਵੱਡੀ ਬਣਤਰ ਯਾਰ, ਜਿਹਨੂੰ ਕਹਿੰਦੇ ਵੀ ਮੰਜਾ ਡਹਿੰਦਾ ਉੱਪਰ ਝੋਟਿਆਂ ਤਖਤ ਪੁੱਛ ਡਹਿੰਦਾ, ਜਿਹੜਾ ਅੱਜ ਤੁਹਾਨੂੰ ਦਿਖਾਈ ਜਾਂਦਾ ਜਾਵਾਂ।
ਫੁੱਲ ਡਬਲ ਹੁੰਦੜ ਹੇਲ ਜਮਾ, ਕਿਸੇ ਪਾਸਿਓਂ ਕੋਈ ਇਹਨਾਂ ਦੇ ਹੱਥ ਧਰਾ ਤਾਂ ਆਪਾਂ ਕਹਿ ਨਹੀਂ ਸਕਦੇ। ਸਿੰਘ ਮੂੰਹ ਮੱਥਾ ਤੇ ਬਾਕੀ ਵੀਰਾਂ ਦੀ ਖਾਦ ਖਰਾਕਾ ਢੋਲ ਵਗੈਰਾ ਦੇਖੋ ਜਮਾ ਲੱਗੇ ਪਿਆ। ਤੇ ਚੰਗਾ ਮੰਨ ਕੇ ਚਲੋ ਦਾਣਾ ਤੇ ਮੈਨੇਜਮੈਂਟ ਇਹਨਾਂ ਨੂੰ ਚੰਗਾ ਕਰਦੇ ਆ ਤੇ ਕਰਦੇ ਵੀਰ ਮੰਨ ਕੇ ਚਲੋ ਪਿਓ ਪੁੱਤ ਆਪ ਹੀ ਸਾਂਭਦੇ ਇਹਨਾਂ ਨੂੰ ਜਮਾ। ਸੋ ਦੇਖੋ ਬਾਡੀ ਬਣਤਰ ਦੇਖੋ ਤੇ ਬਾਕੀ ਹਵਾਨੇ ਤੇ ਨਾਲਾਂ ਨੂੜਾ ਫਿਰ ਹਾਜਾਂ ਦਿਓ ਜਮਾ ਚੋਣ ਦੇ ਟਾਈਮ ਨੂੰ।
ਪੂਰੀਆਂ ਜਮਾ ਵੀਰੇ, ਪੂਰੀਆਂ।
ਠੀਕ ਹੈ, ਮਾਰਾ ਛੇ ਛੇ ਕੇ ਮਹੀਨੇ ਚਾਹੇ ਸਾਲ ਦੀ ਲਾਲਾ ਵੀ ਜਦੋਂ ਆਪਣੇ ਕੋਲ ਆਈਆਂ।
ਹਾਂ ਬਾਈ, ਉਹ ਆਪਾਂ ਐਵੇਂ ਝੂਠ ਮਾਰੀ ਜੇ ਬਾਈ ਇੰਨੇ ਟਾਈਮ ਦੇ ਅਗਲੇ ਨੇ ਕਹਿ ਕੇ ਦਿੱਤਾ ਸੀ ਨਾ, ਕਈ ਵਾਰ ਅਗਲਾ ਝੂਠ ਬੋਲ ਦਿੰਦਾ, ਕਈ ਵਾਰ ਹੁਣ ਯੂਪੀ ਵਾਲਿਆਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਵੀ ਹਨਾ, ਅਗਲਾ ਸਾਨੂੰ ਦੱਸ ਦਿੰਦਾ ਬਾਈ ਇਹੋ ਜਿਹੀ ਝੋਟੀ ਆਈ ਆ, ਤੁਸੀਂ ਲੈ ਲਓ।
ਠੀਕ ਹੈ, ਉਹ ਤਾਂ ਖਰੀਦੀ ਹੁੰਦੀ ਹੈਗਾ ਹਣ। ਠੀਕ ਹੈ ਠੀਕ ਹੈ ਠੀਕ ਹੈ। ਸੋ ਵੀਰੋ ਦੇਖੋ ਕਿਆ ਬਾਤ ਹੈ, ਚਾਰ ਦਿਖਾ ਦਿਆ ਗੱਭਣਾ ਝੋਟੀਆਂ। ਅੱਜ ਦੇ ਟਾਈਮ ਦੇ ਵਿੱਚ ਕਹਿਣ ਨੂੰ ਕੋਈ ਕੋਈ ਮਰਜ਼ੀ ਕਹੇ ਚੱਲੇ, ਤਿੰਨ ਚਾਰ ਮੱਝਾਂ ਦੁੱਧ ਦਾ ਲਵੇਰੇ ਸੂਣ ਵਾਲੇ, ਕੋਈ ਖਾਲਾ ਜੀ ਦਾ ਵਾੜਾ ਜਿਹੜਾ ਮਿਹਨਤ ਕਰਦਾ ਟਾਈਮ ਤੋਂ ਉਹਦੇ ਘਰੇ, ਦੂਜੇ ਘਰੇ ਵੀਰੇ ਨਾਰਮਲ ਹੈ ਨਹੀਂ ਮੱਝਾਂ ਆਈਆਂ ਸੀ ਉਹਨਾਂ ਨੇ। ਤੇ ਨੰਬਰ ਐਡਰੈਸ ਬੋਲ ਜੀ ਆਪਣਾ।
ਵੀਰੇ ਨੰਬਰ ਹੈਗਾ ਸਤਾਸੀ ਦੋ ਸੌ ਉਨਾਸੀ ਤੇਤੀ ਤਿੰਨ ਸੌ ਦੋ, ਦੂਜਾ ਨੰਬਰ ਹੈਗਾ ਅਠਾਨਵੇਂ ਪੰਜ ਸੌ ਅਠਵੰਜਾ ਉਣੱਤਰ ਅੱਠ ਸੌ ਬਾਨਵੇਂ, ਪਿੰਡ ਮਹਿਲ ਖੁਰਦ ਦਾ, ਜ਼ਿਲ੍ਹਾ ਬਰਨਾਲਾ ਜੀ।
ਤੇ ਕਹਿੰਦਾ ਵਾ ਜੇ ਕੋਈ ਵੱਡੀ ਮੈਂ ਕਿਸੇ ਕੋਲ ਖਰਾਬ ਹੋਈ ਖੜੀ ਆ, ਰਹਿੰਦੀ ਨਹੀਂ, ਉਹ ਵੀ ਲੈ ਲਾਂਗੇ ਆਪਾਂ।
ਉਹ ਵੀ ਲੈ ਲੈਣੇ ਵੀਰੇ, ਦੁੱਧ ਹੋਵੇ ਪੰਜ ਸੱਤ ਕਿੱਲੋ, ਆਪਦਾ ਖਰਚਾ ਕੱਢਦੀ ਹੋਵੇ ਹਨਾ, ਸ਼ਕੀਨ ਹੋਵੇ, ਲਿੱਸੀ ਲਾਵੀਂ, ਜਿਵੇਂ ਕਈ ਵੀ ਅਗਲਾ ਕਹਿੰਦਾ ਲਾਲ ਜੀ ਹੋਈ ਖੜੀ ਆ, ਡੇਅਰੀ 'ਚ ਕੋਈ ਲਿਆਉਂਦਾਗਾ, ਸ਼ਕੀਨ ਹੋਵੇ, ਕੱਦਾਵਰ ਹੋਵੇ, ਮੂੰਹ ਮੱਥੇ ਦੀ ਲੇਵੇ ਦੀ ਚਵਾਈ ਚੰਗੀ ਹੋਵੇ, ਉਹ ਆਪਾਂ ਲੈ ਲੈਨੇ ਆ ਵੀਰੇ।
ਠੀਕ ਹੈ ਠੀਕ ਹੈ। ਹੂੰ ਠੀਕ ਹੈ ਠੀਕ ਹੈ ਠੀਕ ਹੈ
ਉਹਦੇ ਆਪਾਂ ਗਾਹਕ ਹੈਗੇ ਆ, ਖਾਲੀ ਦੇ ਵੀ ਗੱਭਣ ਦੇ ਵੀ, ਖਾਲੀ ਦੇ ਜ਼ਿਆਦਾਂਗੇ।
ਠੀਕ ਹੈ। ਮੁੱਲ ਇਹਨਾਂ ਦੇ ਅੱਡੋ ਅੱਡੀ ਹੋਣਗੇ ਜਿਵੇਂ ਜੈ ਜੀ।
ਹਾਂ ਵੀਰੇ, ਮੁੱਲ ਅੱਡੋ ਅੱਡੀ ਹੋਣਗੇ, ਫੋਨ ਤੇ ਮੁੱਲ ਕਰਾਂਗੇ।
ਠੀਕ ਹੈ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।